ਹੁਣ ਮੈਂ ਬੇਨਤੀ ਕਰਾਂ ਹਰਮਨ ਸਿੰਘ ਮੰਡਿਆਲ ਜੀ, ਉਹ 2 ਮਿੰਟ ਗੁਰਮਤਿ ਵਿਚਾਰ 2 ਮਿੰਟ ਲਈ ਸੰਗਤਾਂ ਦੇ ਸਨਮੁਖ ਹੋਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਸੰਤ ਬਾਬਾ ਲਖਵੀਰ ਸਿੰਘ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਇਸ ਸਮਾਜਿਕ ਮੁੱਦੇ ਨੂੰ ਉਹਨਾਂ ਨੇ ਬਹੁਤ ਹੀ ਤਰੀਕੇ ਨਾਲ ਕਹਿ ਲਓ ਜਾਂ ਹਲੀਮੀ ਨਾਲ ਕਹਿ ਲਓ ਜਾਂ ਫਿਰ ਜਿਸ ਵੀ ਭਾਸ਼ਾ ਦੇ ਵਿੱਚ ਸਮਝਦੇ ਸੀ, ਉਹਨਾਂ ਨੇ ਇਹਨੂੰ ਸੰਭਾਲਿਆ ਤੇ ਮੇਰੇ ਵੱਲੋਂ ਇਹਨਾਂ ਲਈ ਬਹੁਤ ਬਹੁਤ ਧੰਨਵਾਦ ਜੀ। ਦੂਸਰੀ ਗੱਲ ਇਹ ਹੈ ਜੀ, ਦੇਖੋ, ਮੈਂ ਕਦੀ ਵੀ ਕਿਸੇ ਧਾਰਮਿਕ ਮੁੱਦੇ ਤੇ ਨਹੀਂ ਬੋਲਿਆ ਅੱਜ ਤੱਕ ਤੇ ਨਾ ਹੀ ਮੈਂ ਬੋਲਣਾ ਚਾਹੁੰਦਾ ਸੀ, ਬਟ ਜਦੋਂ ਆਪਣੇ ਬਾਬਾ ਜੀ ਕੇਵਲ ਸਿੰਘ ਜੀ ਬਾਬਾ ਜੀ ਤੋਂ ਇਹਦੇ ਬਾਰੇ, ਇਸ ਚੀਜ਼ ਬਾਰੇ ਪਤਾ ਲੱਗਾ ਕਿ ਆਹ ਚੀਜ਼ ਹੈਗੀ ਇੱਥੇ ਹੋ ਰਹੀ ਆ ਜਾਂ ਗੁਰੂ ਸਾਹਿਬ ਦੇ ਨਾਲ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ। ਬੇਸ਼ੱਕ ਮੈਂ ਇੱਕ ਸਾਫ਼ ਸੂਰਤ ਸਿੱਖ ਨਹੀਂ ਹੈਗਾ, ਪਰ ਗੁਰੂ ਦੀ ਮਰਿਆਦਾ ਬਾਰੇ ਇੰਨਾ ਤਾਂ ਮੈਨੂੰ ਜ਼ਰੂਰ ਪਤਾ ਆ ਕਿ ਉਹਦੇ ਵਿੱਚ ਕੀ ਹੋ ਸਕਦਾ ਔਰ ਕੀ ਨਹੀਂ ਹੋ ਸਕਦਾ। ਤੇ ਸ਼ਾਇਦ ਮੈਨੂੰ ਇੰਨਾ ਡਿਟੇਲ 'ਚ ਨਹੀਂ ਪਤਾ ਲੱਗਦਾ, ਪਰ ਜਦੋਂ ਮੈਂ ਸੋਸ਼ਲ ਮੀਡੀਆ ਤੇ ਬਾਬਾ ਲਖਵੀਰ ਸਿੰਘ ਜੀ ਦੇ ਵੱਲੋਂ ਬੜੇ ਵਧੀਆ ਤਰੀਕੇ ਨਾਲ ਜੋ ਇਹਨਾਂ ਨੇ ਐਕਸਪਲੇਨ ਕੀਤਾ ਕਿ ਇੱਥੇ ਹੋ ਕੀ ਰਿਹਾ ਆ, ਔਰ ਮੈਨੂੰ ਮਤਲਬ ਦੁੱਖ ਤਾਂ ਹੋਇਆ ਹੋਇਆ ਇਸ ਚੀਜ਼ ਬਾਰੇ ਔਰ ਸ਼ਰਮ ਵੀ ਆਈ ਕਿ ਸਮਾਜ ਤਾਂ ਇੱਕੋ ਹੀ ਆ, ਆਪਾਂ ਮਨਾ ਨਹੀਂ ਕਰਦੇ ਕਿਸੇ ਦੀ, ਧਾਰਮਿਕ ਆਸਥਾ ਕਿਤੇ ਵੀ ਹੋ ਸਕਦੀ ਹੈ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਆ, ਪਰ ਜੋ ਗੁਰੂ ਦੀ ਮਰਿਆਦਾ ਆ ਜਾਂ ਜੋ ਗੁਰੂ ਸਾਹਿਬ ਦੇ ਹੁਕਮ ਤੋਂ ਬਾਹਰ ਹੁੰਦਾ ਆ, ਉਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਮੇਰੀ ਇੱਕ ਸਟੇਟ ਲੈਵਲ ਤੇ ਮੂਵਮੈਂਟ ਹੈਗੀ ਆ ਡਰੱਗ ਨੂੰ ਲੈ ਕੇ, ਜੋ ਕਿ ਫਾਰਮਰ ਡੀਜੀਪੀ ਸ਼ਸ਼ੀਕਾਂਤ ਜੀ ਨੇ ਕੀਤੀ ਸੀ, ਸ਼ੁਰੂਆਤ ਕੀਤੀ ਸੀ, ਪਰ ਉਹ ਨਾਲ ਨਾਲ ਇੱਕ ਹਿਊਮਨ ਰਾਈਟ ਨੂੰ ਲੈ ਕੇ ਚੱਲਦੇ ਸੀ ਔਰ ਸਿੱਖ ਜਥੇਬੰਦੀਆਂ ਦੀ ਪੂਰੀ ਸਪੋਰਟ ਕਰਦੇ ਸੀ। ਉਹ ਜੋ ਵੀ ਜਿੱਥੇ ਧੱਕਾ ਹੁੰਦਾ ਉਹ ਖੜਦੇ ਨੇ, ਤੇ ਉਹਨਾਂ ਦਾ ਕਨਵੀਨਰ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਸੀ ਕਿ ਮੈਂ ਖੜਾਂ। ਤਾਂ ਮੈਂ ਬਿਲਕੁਲ ਪੂਰੇ ਮਾਣ ਨਾਲ ਔਰ ਪੂਰੇ ਪ੍ਰਾਊਡ ਨਾਲ ਇੱਥੇ ਖੜ ਕੇ ਬੋਲਦਾ ਹਾਂ ਕਿ ਜੇਕਰ ਇੱਥੇ ਕੋਈ ਵੀ ਗਲਤ ਚੀਜ਼ ਹੁੰਦੀ ਹੈ ਜੋ ਗੁਰੂ ਮਰਿਆਦਾ ਦੇ ਬਾਹਰ ਹੈਗੀ ਆ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਮੈਂ ਤੇ ਮੇਰੀ ਟੀਮ ਜਿਹੜੀ ਹੈ ਉਹ ਬਾਬਾ ਕੇਵਲ ਸਿੰਘ ਜੀ ਦੇ ਨਾਲ ਬਿਲਕੁਲ ਕੰਧੇ ਨਾਲ ਕੰਧਾ ਲਾ ਕੇ ਖੜੀ ਹੈ, ਤੇ ਮੈਂ ਇਸ ਚੀਜ਼ ਦਾ ਪੂਰਾ ਸਮਰਥਨ ਕਰਦਾ ਹਾਂ ਕਿ ਬਾਬਾ ਜੀ ਨੇ ਜੋ ਇਹ ਇੰਨੀ ਵੱਡੀ ਜਿਹੜੀ ਆ ਇੱਕ ਕੋਸ਼ਿਸ਼ ਕੀਤੀ ਹੈ, ਕਿਉਂਕਿ ਦੇਖੋ ਚਾਹੇ ਤਾਂ ਅਸੀਂ ਬਰਦਾਸ਼ਤ ਕਰ ਸਕਦੇ ਸੀ ਇਹ, ਪਰ ਬਾਬਾ ਕੇਵਲ ਸਿੰਘ ਜੀ ਦੀ ਹੈ ਇੱਕ ਕੋਸ਼ਿਸ਼ ਜਿਹੜੀ ਅੱਜ ਰੰਗ ਲਿਆਈ ਆ ਕਿ ਅੱਜ ਦੇ ਦਿਨ ਜਿੱਥੇ ਇੱਥੇ ਮੈਂ ਕੋਈ ਗਲਤ ਸ਼ਬਦ ਮਾਫੀ ਚਾਹੁੰਦਾ ਹਾਂ, ਜੋ ਇੱਥੇ ਕੰਜਰ ਘਾਟ ਹੋਣਾ ਸੀ ਉਹ ਨਹੀਂ ਹੋਇਆ, ਤੇ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਇਹਦੀ ਮੈਂ ਬਹੁਤ ਬਹੁਤ ਸ਼ਲਾਘਾ ਕਰਦਾ ਹਾਂ। ਔਰ ਫਿਰ ਦੁਬਾਰਾ ਬਾਬਾ ਕੇਵਲ ਸਿੰਘ ਜੀ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ, ਜਿਨ੍ਹਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ ਹਾਂ, ਤੇ ਉਹਨਾਂ ਬਾਬਾ ਆਪਣੇ ਲਖਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣ।